ਜ਼ਿਆਦਾ ਮਾੜੇ ਹਾਲਾਤ ਨੇ ਜੀ। ਮੱਛੀਆਂ ਦਰਿਆ 'ਚ ਬਹੁਤ ਜ਼ਿਆਦਾ ਮੱਛੀਆਂ ਮਰ ਗਈਆਂ ਜੀ। ਫੈਕਟਰੀ ਦਾ ਪਾਣੀ ਜਾਂ ਪਿਆ ਵਿੱਚ ਗੰਦਾ ਪਾਣੀ ਤੇ ਜਾਂ ਕੈਮੀਕਲ ਪਿਆ ਤੇ ਜਾਂ ਕਿਸੇ ਸ਼ਰਾਰਤੀ ਅਨਸਰ ਨੇ ਇੱਥੇ ਕੋਈ
ਕੈਮੀਕਲ
ਦਵਾਈ ਪਾਤੀ,
ਕੈਮੀਕਲ ਸੁੱਟਿਆ ਜੀ। ਕੁਝ ਦਿਨ ਤੇ ਲੋਕੀ ਇਹ ਮੱਛੀਆਂ ਜਦੋਂ ਮਰ ਕੇ ਜਾਂਦੀਆਂ ਸੀ, ਉਦੋਂ ਇਹ ਲੋਕੀ ਫੜ ਫੜ ਕੇ ਲੋਕਾਂ ਨੇ ਖਾਧੀਆਂ ਵੀ ਆ। ਉਹਦੇ ਨਾਲ ਵੀ ਕੁੰਭਕਰਨੀ ਨੀਂਦ ਸੁੱਤੇ ਦੀ, ਕਿਸੇ ਦਾ ਕੋਈ ਧਿਆਨ ਨਹੀਂ, ਕੋਈ ਮਤਲਬ ਨਹੀਂ ਜੀ, ਜੋ ਮਰਜ਼ੀ ਹੁੰਦਾ ਰਹੇ, ਕੋਈ ਮਤਲਬ ਨਹੀਂ ਇਹਨਾਂ ਦਾ ਜੀ।
ਜਿੱਥੇ ਇੱਕਦਮ ਸਰਦੀ ਦੀ ਰੁੱਤ ਕਾਫੀ ਜ਼ਿਆਦਾ ਤੇਜ਼ੀ ਨਾਲ ਚੱਲ ਰਹੀ ਹੈ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਰਾਵੀ ਦਰਿਆ ਦੇ ਵਿੱਚ ਕੋਈ ਕੈਮੀਕਲ ਪੈਣ ਕਰਕੇ ਜਿਹੜਾ ਰਾਵੀ ਦਰਿਆ 'ਚ ਵੱਡੇ ਪੱਧਰ ਤੇ ਮੱਛੀਆਂ ਜਿਹੜੀਆਂ ਮਰੀਆਂ ਹੋਈਆਂ ਨੇ, ਜਿਸ ਕਾਰਨ ਆਲੇ ਦੁਆਲੇ ਵਿੱਚ ਜਿਹੜੀ ਹੈ ਕਾਫੀ ਗੰਦੀ ਬਦਬੂ ਜਿਹੜੀ ਫੈਲ ਚੁੱਕੀ ਆ। ਕਿਉਂਕਿ ਪੰਜਾਬ ਕੇਸਰੀ jagbani ਦੀ ਟੀਮ ਅੱਜ ਗਰਾਊਂਡ ਜ਼ੀਰੋ ਲੈਵਲ ਰਾਵੀ ਦਰਿਆ ਤੇ ਪਹੁੰਚੀ ਆ ਔਰ ਜੋ ਬਿਲਕੁਲ ਲਾਈਵ ਹਾਲਾਤ ਨੇ ਦਰਿਆ ਦੇ, ਉਹ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਕੈਮਰਾਮੈਨ ਨੂੰ ਕਹਿਣਾ ਪਹਿਲਾਂ ਜੋ ਮੱਛੀਆਂ ਮਰੀਆਂ ਹੋਈਆਂ ਨੇ ਉਹਨਾਂ ਨੂੰ ਦਿਖਾਇਆ ਜਾਏ, ਕਿਉਂਕਿ ਕਿਸੇ ਵੀ ਫੈਕਟਰੀ ਦਾ ਜਾਂ ਕਿਸੇ ਸ਼ਰਾਰਤੀ ਅਨਸਰ ਵੱਲੋਂ ਜਿਹੜਾ ਵਾ ਰਾਵੀ ਦਰਿਆ ਵਿੱਚ ਕੋਈ ਕੈਮੀਕਲ ਸੁੱਟਿਆ ਗਿਆ, ਜਿਸ ਕਰਕੇ ਜਿਹੜੀਆਂ ਨੇ ਕਾਫੀ ਵੱਡੇ ਪੱਧਰ ਤੇ ਜਿਹੜੀ ਮਛਲੀ ਸੀ ਸਾਰੀ ਬਿਲਕੁਲ ਮਰ ਕੇ ਕਿਨਾਰਿਆਂ ਦੇ ਆਲੇ ਦੁਆਲੇ ਲੱਗ ਚੁੱਕੀ ਹੈ, ਜਿਸ ਕਰਕੇ ਕਾਫੀ ਜ਼ਿਆਦਾ ਜਿਹੜੀ ਆ ਗੰਦੀ ਬਦਬੂ ਫੈਲੀ ਹੋਈ ਆ। ਕਿਸੇ ਵੇਲੇ ਵੀ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ ਉਹਨਾਂ ਪਿੰਡਾਂ ਵਿੱਚ ਬਿਮਾਰੀ ਫੈਲ ਸਕਦੀ ਆ। ਇਸ ਮੌਕੇ ਸਾਡੇ ਨਾਲ ਕੁਝ ਪਿੰਡਾਂ ਦੇ ਮੋਹਤਬਰ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ ਕਿ ਜੋ ਇਹ ਹੋਇਆ ਵਾ ਇਸ ਨੂੰ ਤੁਸੀਂ ਕਿੱਦਾਂ ਵੇਖਦੇ ਹੋ। ਮੇਰੇ ਨਾਲ ਇਸ ਮੌਕੇ ਪਾਰਲੇ ਪਾਸੇ ਸਰਪੰਚ ਗੁਰਨਾਮ ਸਿੰਘ ਨੇ, ਕੀ ਕਹਿੰਦੇ ਨੇ? ਹਾਂਜੀ ਸਰਪੰਚ ਸਾਹਿਬ, ਗੱਲ ਕੀਤੀ ਜਾਵੇ ਤਾਂ ਕਾਫੀ ਜ਼ਿਆਦਾ ਵੱਡੇ ਪੱਧਰ ਤੇ ਜਿਹੜੀਆਂ ਮੱਛੀਆਂ ਮਰੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ।
ਬਹੁਤ ਜ਼ਿਆਦਾ। ਨਾਮ ਗੁਰਨਾਮ ਸਿੰਘ ਆ ਜੀ, ਮੈਂ ਪਿੰਡ ਤੂਰ ਦਾ ਸਾਬਕਾ ਸਰਪੰਚ ਆ ਜੀ। ਰਾਵੀ ਦਰਿਆ ਤੇ ਅਸੀਂ ਖੜੇ ਆ ਮਕੋੜਾ ਪੱਤਨ ਤੇ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਜੀ। ਮੱਛੀਆਂ ਦਰਿਆ 'ਚ ਬਹੁਤ ਜ਼ਿਆਦਾ ਮੱਛੀਆਂ ਮਰ ਗਈਆਂ ਜੀ। ਇੱਥੇ ਕੋਈ ਕਿਸੇ ਫੈਕਟਰੀ ਦਾ ਪਾਣੀ ਜਾਂ ਪਿਆ ਵਿੱਚ ਗੰਦਾ ਪਾਣੀ ਤੇ ਜਾਂ ਕੈਮੀਕਲ ਪਿਆ ਤੇ ਜਾਂ ਕਿਸੇ ਸ਼ਰਾਰਤੀ ਅਨਸਰ ਨੇ ਇੱਥੇ ਕੋਈ
ਕੈਮੀਕਲ
ਦਵਾਈ ਪਾਤੀ।
ਕੈਮੀਕਲ ਸੁੱਟਿਆ ਜੀ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹਦੇ ਨਾਲ ਬਿਮਾਰੀਆਂ ਫੈਲ ਸਕਦੀਆਂ ਨੇ। ਇਹਨਾਂ ਕੁਝ ਦਿਨ ਤੇ ਲੋਕੀ ਇਹ ਮੱਛੀਆਂ ਜਦੋਂ ਮਰ ਕੇ ਜਾਂਦੀਆਂ ਸੀ, ਉਦੋਂ ਇਹ ਲੋਕੀ ਫੜ ਫੜ ਕੇ ਲੋਕਾਂ ਨੇ ਖਾਧੀਆਂ ਵੀ ਆ। ਉਹਦੇ ਨਾਲ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਜੀ। ਇਹ ਬਿਲਕੁਲ ਜਾਂਚ ਦਾ ਵਿਸ਼ਾ ਹੈ, ਪਹਿਲ ਦੇ ਆਧਾਰ ਤੇ ਇਹਦੀ ਜਾਂਚ ਕੀਤੀ ਜਾਏਗੀ।
ਇਹ ਪਹਿਲਾਂ ਜਿੱਦਾਂ ਕੋਈ ਦਰਿਆ ਦੇ ਠੇਕੇ ਲੈਂਦੇ ਸੀ, ਇਹ ਕਿਸੇ ਠੇਕੇਦਾਰ ਨੇ ਨਹੀਂ ਇਸ ਵਾਰ ਠੇਕਾ ਲਿਆ, ਉਹਨੂੰ ਵੀ ਨੁਕਸਾਨ ਫਿਰ ਕਾਫੀ ਪਹੁੰਚਿਆ ਹੋਵੇਗਾ ਜਿਨ੍ਹਾਂ ਨੇ ਅੱਗੇ ਠੇਕਾ ਲੈ ਕੇ ਕਾਫੀ ਮਹਿੰਗੇ ਭਾਅ ਤੇ।
ਠੇਕੇਦਾਰ ਨੇ ਸ਼ਿਕਾਰੀਆਂ ਕੋਲ 30 30 35 35 ਹਜ਼ਾਰ ਰੁਪਈਆ ਦੀ ਪਰਚੀ ਕੱਟੀ ਦੀ ਆ ਜੀ।
ਠੀਕ ਹੈ।
ਉਹ ਗਰੀਬ ਜਿਹੜੇ ਸ਼ਿਕਾਰੀ ਆ, ਉਹ ਮਾਰੇ ਗਏ ਜੀ। ਉਹਨਾਂ ਦਾ ਨੁਕਸਾਨ, ਉਹਨਾਂ ਦਾ ਰੋਟੀ ਰੋਜੀ ਇੱਥੋਂ ਹੀ ਚੱਲਦੀ ਸੀ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਉਹਨਾਂ ਵੱਲ ਵੀ ਕੋਈ ਧਿਆਨ ਵਿਸ਼ੇਸ਼ ਦੇਣਾ ਚਾਹੀਦਾ ਤੇ ਬਾਕੀ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜੀ, ਇਹ ਬਹੁਤ ਜ਼ਰੂਰੀ ਹੈ।
ਕਿੱਦਣ ਦੀ ਜਿਹੜੀ ਤੁਸੀਂ ਵੇਖ ਰਹੇ ਹੋ ਮੱਛੀਆਂ ਕਿੱਦਣ ਤੋਂ ਜਿਹੜੀਆਂ ਮਰਨੀਆਂ ਸ਼ੁਰੂ ਹੋ ਗਈਆਂ ਸੀ ਤੇ ਕਾਫੀ ਜ਼ਿਆਦਾ ਜਿਹੜਾ ਅੱਜ ਵੀ ਦਰਿਆ ਦੇ ਆਲੇ ਦੁਆਲੇ
ਇਹ ਦੋ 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 ਦਿਨ ਤੋਂ ਹੈ ਜੀ ਜ਼ਿਆਦਾ, 2 ਦਿਨ ਤੋਂ ਬਹੁਤ ਜ਼ਿਆਦਾ ਜੀ। ਇੱਥੇ ਮਕੋੜਾ ਪਤਨ ਤੇ 2 ਦਿਨ ਤੋਂ ਜ਼ਿਆਦਾ ਜੀ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਸੰਬੰਧਿਤ ਵਿਭਾਗ ਦੇ ਅਧਿਕਾਰੀ ਕਿਸੇ ਨੇ ਆ ਕੇ ਕੋਈ ਜਾਇਜ਼ਾ ਲਿਆ?
ਕੋਈ ਕੁੰਭ ਕਰਨੀ ਨੀਂਦ ਸੁੱਤੇ ਜੀ, ਕਿਸੇ ਦਾ ਕੋਈ ਧਿਆਨ ਨਹੀਂ, ਕੋਈ ਮਤਲਬ ਨਹੀਂ ਜੀ, ਜੋ ਮਰਜ਼ੀ ਹੁੰਦਾ ਰਹੇ, ਕੋਈ ਮਤਲਬ ਨਹੀਂ ਇਹਨਾਂ ਦਾ ਜੀ।
ਕੋਈ ਆ ਕੇ ਕਿਸੇ ਨੇ ਵੀ ਨਹੀਂ ਵੇਖਿਆ ਵੀ ਕਿਉਂ ਮੱਛੀਆਂ ਮਾਰੀਆਂ ਨੇ, ਇਹਦੀ ਕੋਈ ਜਾਂਚ ਕੀਤੀ ਜਾਵੇ, ਚਾਹੇ ਕਿਸੇ ਤਰ੍ਹਾਂ ਦਾ ਕੋਈ ਸੈਂਪਲ ਲੈ ਕੇ, ਚਾਹੇ ਕੋਈ ਰਿਪੋਰਟ ਆਉਣ ਦੀ ਕੋਈ ਸੰਭਾਵਨਾ ਹੋਏ ਵੀ ਕੋਈ ਕਾਰਨ ਪਤਾ ਲੱਗ ਸਕੇ।
ਨਹੀਂ, ਹੱਲੇ ਤੱਕ ਕੋਈ ਨਹੀਂ ਆਇਆ ਜੀ। ਬਾਕੀ ਹਾਤਿਆਂ ਤੇ ਵੀ ਮੱਛੀਆਂ ਲੋਕਾਂ ਨੇ ਜਿਹੜੇ ਫੜ ਫੜ ਕੇ ਖੜੀਆਂ, ਉਹਨਾਂ ਨੂੰ ਵੀ ਰੋਕਣਾ ਚਾਹੀਦਾ, ਕਿਉਂਕਿ ਬਹੁਤ ਵੱਡੇ ਪੱਧਰ ਤੇ ਬਿਮਾਰੀ ਫੈਲਣ ਦਾ ਇੱਥੇ ਖਤਰਾ ਜੀ।
ਤਾਂ ਕੁਝ ਵੀ ਹੋ ਸਕਦਾ।
ਕੁਝ ਵੀ ਹੋਇਆ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋਲ ਤੇ ਸਰਕਾਰਾਂ ਕੋਲ ਕੀ ਮੰਗ ਕਰਦੇ ਹੋ ਵੀ ਇੱਕ ਬੜਾ ਵੇਖਿਆ ਜਾਏ ਤਾਂ ਇੱਕ ਬੇਜ਼ਬਾਨ ਜਿਹੜੇ ਜਾਨਵਰ ਸੀ ਇੱਕ, ਉਹਨਾਂ ਨਾਲ ਜਿਹੜਾ ਲੋਕਾਂ ਨੇ ਜਾਂ ਕਿ ਸ਼ਰਾਰਤ ਨਹੀਂ ਚਾਹੇ ਕਿਸੇ ਕੈਮੀਕਲ ਕੇ ਫੈਕਟਰੀ ਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਆਇਆ, ਪਰ ਇੱਕ ਬਹੁਤ ਵੱਡਾ ਇੱਕ ਜਾਂਚ ਦਾ ਵਿਸ਼ਾ, ਇਹਦੇ ਸਾਹਮਣੇ ਕਈ ਤੱਤ ਸਾਹਮਣੇ ਆ ਸਕਦੇ ਜੇਕਰ ਸਖਤੀ ਨਾਲ ਜਾਂਚ ਕੀਤੀ ਜਾਵੇ।
ਫੌਰੀ ਤੌਰ ਤੇ ਟੀਮਾਂ ਗਠਿਤ ਕੀਤੀਆਂ ਜਾਣ ਤੇ ਇਹਦੀ ਜਾਂਚ ਉੱਚ ਪੱਧਰੀ ਹੋ ਸਕੇ ਤੇ ਜੇ ਮਤਲਬ ਵੀ ਬਰੀਕੀ ਤੱਕ ਪਹੁੰਚਿਆ ਜਾ ਸਕੇ, ਪਤਾ ਲੱਗ ਸਕੇ ਵੀ ਕਿਹਦੀ ਗਲਤੀ ਹੈ ਜੀ।
ਵੀ ਕਾਹਤੋਂ ਕੰਮ ਹੋਇਆ।
ਕੁਝ ਲੋਕ ਹੋਰ ਵੀ ਮੇਰੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਇੱਥੇ ਤਕਰੀਬਨ ਜਿਹੜਾ ਸ਼ਿਕਾਰੀ ਜਿਹਨੂੰ ਆਪਾਂ ਕਹਿੰਦੇ ਜਿਹੜੇ ਮੱਛੀ ਫੜ ਕੇ ਬਾਅਦ ਚ ਵੇਚ ਕੇ ਆਪਣਾ ਕਾਰੋਬਾਰ ਕਰਦੇ ਸੀ, ਉਹ ਲੋਕ ਵੀ ਮੇਰੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਨੇ ਆ, ਕੀ ਕਹਿੰਦੇ ਨੇ ਉਹ ਔਰ ਉਹਨਾਂ ਨੂੰ ਕਿੰਨਾ ਕੁ ਨੁਕਸਾਨ ਜਿਹੜਾ ਪਹੁੰਚਿਆ। ਭਾਜੀ, ਕੀ ਨਾਂ ਆਪਣਾ?
ਮੇਰਾ ਨਾਮ ਭੂਸ਼ਣ ਕੁਮਾਰ ਹੈ ਜੀ। ਮੈਂ ਅੱਜ ਤੋਂ ਲਗਭਗ 35 ਸਾਲ ਤੋਂ ਲਾਇਸੈਂਸ ਲੈ ਰਿਹਾ। ਇਹ ਜਿਹੜਾ ਕੈਮੀਕਲ ਹੈ, ਇਹ ਰੋਜ਼ ਹਰ ਸਾਲ ਪੈਂਦਾ ਜੀ। ਇਹ ਠੇਕੇਦਾਰ ਔਰ ਮਹਿਕਮਾ ਰਲ ਕੇ ਇਹ ਖੁਰਦ ਮੁਰਦ ਕਰ ਜਾਂਦੇ ਆ ਤਾਂ ਨੁਕਸਾਨ ਸਾਡੇ ਵਰਗੇ ਗਰੀਬ ਬੰਦਿਆਂ ਦਾ ਹੁੰਦਾ। ਇਹ ਯਾਨੀ ਕਿ ਸਾਨੂੰ ਕੋਈ ਸਹੂਲਤਾਂ ਨਹੀਂ ਮਿਲਦੀ, ਨਾ ਕੋਈ ਸਰਕਾਰ ਸਾਡਾ ਸੋਚਦੀ ਆ। ਅਸੀਂ ਇਹੋ ਰੋਜੀ ਰੋਟੀ ਕਮਾ ਕੇ ਆਪਣੇ ਬੱਚੇ ਪਾਲਦੇ ਆ। ਸਾਡੀ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਕੁਝ ਵੀ ਨਹੀਂ ਹੈ ਸਾਡੇ ਕੋਲ।
ਇਹ ਜਿਹੜੇ ਮੱਛੀਆਂ ਮਰੀਆਂ ਨੇ ਜਿੱਦਾਂ ਵੇਖੀਆਂ ਨੇ ਆਪਾਂ, ਕਿੰਨੇ ਦਿਨਾਂ ਤੋਂ ਤੁਸੀਂ ਵੇਖ ਰਹੇ ਹੋ ਕੰਮ ਜਿਹੜਾ?
ਇਹ 2 ਦਿਨ ਤੋਂ ਮੱਛੀਆਂ ਮਰੀਆਂ ਔਰ ਬਹੁਤ ਜ਼ਿਆਦਾ ਮਰੀਆਂ। ਇੱਕ ਇਕੱਲੀ ਮੱਛੀ ਨਹੀਂ ਮਰੀ ਜੀ, ਇਹਦੇ ਨਾਲ ਪਤਾ ਨਹੀਂ ਹਜ਼ਾਰਾਂ ਜੀਅ ਜੰਤੂ ਜਿਹੜੇ ਆ ਖਤਮ ਹੋ ਚੁੱਕੇ ਨੇ। ਅਗਰ ਇਹ ਕੋਈ ਵੀ ਪਾਣੀ ਪੀਏਗਾ ਕੈਮੀਕਲ ਵਾਲਾ, ਉਹ ਸਾਰੇ ਹੀ ਬਿਮਾਰ ਹੋਣਗੇ। ਅੱਗੇ ਹੀ ਅਸੀਂ ਰੱਬ ਦੇ ਮਾਰੇ ਹੋਏ ਆ।
ਅੱਗੇ ਅਸੀਂ ਰੱਬ ਦੇ ਮਾਰੇ ਹੋਏ ਹਾਂ, ਸਾਨੂੰ ਰਾਵੀ ਦਰਿਆ ਨੇ ਇੰਨਾ ਕੁ ਮਾਰ ਚੁੱਕਿਆ ਵੀ ਸਾਨੂੰ ਰੋਟੀ ਖਾਣਾ ਵੀ ਅੱਤਰ ਹੋ ਚੁੱਕੀ ਹੈ। ਇੱਥੋਂ ਤੱਕ ਕਿ ਲੋਕਾਂ ਨੇ ਸਹਾਇਤਾ ਕੀਤੀ, ਸਰਕਾਰ ਨੇ ਸਾਡੀ ਕੋਈ ਸਹਾਇਤਾ ਨਹੀਂ ਕੀਤੀ। ਬਾਹਰੋਂ ਆਏ ਲੋਕਾਂ ਨੇ ਰਾਸ਼ਨ ਦਿੱਤਾ, ਰੋਟੀ ਦਿੱਤੀ, ਫੁਲਕਾ ਦਿੱਤਾ, ਉਹ ਅਸੀਂ ਖਾਧਾ, ਪਰ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ। ਬਾਕੀ ਮਾੜੀ ਮੋਟੀ ਸਾਡੀ ਰੋਜੀ ਰੋਟੀ ਚੱਲਦੀ ਸੀ ਇਸੇ ਕੰਮ ਤੋਂ, ਕੋਈ 2 ਕਿਲੋ ਜਾਂ 4 ਕਿਲੋ ਅਸੀਂ ਮੱਛੀ ਫੜਦੇ ਸੀ, ਅਸੀਂ ਆਪਣੇ ਬੱਚੇ ਪਾਲਦੇ ਸੀਗੇ। ਹੁਣ ਇਹ 2 ਦਿਨ ਤੋਂ ਕੈਮੀਕਲ ਪਿਆ, ਇਹਨਾਂ ਨੇ ਸਾਡਾ ਉੱਕਾ ਹੀ ਰੋਟੀ ਪਾਣੀ ਚੁੱਲ੍ਹਾ ਬੰਦ ਕਰ ਦਿੱਤਾ ਹੈਗਾ।
ਕਿੱਦਾਂ ਦੀ ਵੇਖਦੇ ਹੋ ਵੀ ਕਿੱਦਾਂ ਦਾ ਕੈਮੀਕਲ ਕੇ ਸ਼ਰਾਰਤੀ ਅਨਸਰ ਨੇ ਚਾਹੇ ਕਿ ਫੈਕਟਰੀ ਦਾ ਜਿਹੜਾ ਕੋਈ ਗੰਦਾ ਕੈਮੀਕਲ ਪੈਣ ਦੇ ਜਿਹੜੇ ਆ ਸੰਭਾਵਨਾ, ਕਿਉਂਕਿ ਇਹ ਦਰਿਆ ਜਿਹੜਾ ਵਾ ਉਹ ਦਰਿਆ ਨਿਕਲਦਾ ਬੰਬਿਆਲ ਸਾਈਡ ਤੋਂ, ਉਹ 'ਚ ਆ ਕੇ ਇਕੱਠਾ ਹੋ ਜਾਂਦਾ ਇੱਥੇ ਰਾਵੀ ਦੇ ਉਹ 'ਚ ਇਕੱਠੇ ਹੋ ਜਾਂਦੇ ਆ। ਕਿੱਦਾਂ ਦੇ ਹਾਲਾਤ ਵੇਖਦੇ ਹੋ?
ਦੇਖਣਾ ਇਹ ਚਾਹੁੰਦੇ ਆ ਵੀ ਮੈਂ ਕੱਲ ਆਪ ਠੇਕੇਦਾਰ ਨੂੰ ਵੀ ਇਹ ਸੂਚਨਾ ਦਿੱਤੀ ਸੀਗੀ ਵੀ ਤੁਹਾਡੇ ਸਾਡੇ ਦਰਿਆ ਦੇ ਵਿੱਚ ਦਵਾਈ ਕੈਮੀਕਲ ਪੈ ਚੁੱਕਾ ਤੇ ਇਹਨਾਂ ਦੇ ਬਾਰੇ ਕੋਈ ਕੀ ਕੀਤਾ। ਉਹ ਕਹਿੰਦੇ ਇਹਦੇ ਬਾਰੇ ਕੀ ਕਰਨਾ ਕਰਨਾ ਉਹਨਾਂ ਨੇ ਕੀ ਆ, ਉਹਨਾਂ ਨੇ ਗੋਲਮੋਲ ਕਰ ਜਾਣਾ ਤੇ ਸਾਡਾ ਮੁਸੀਬਤ ਸਾਡੇ ਵਾਸਤੇ ਆ ਜੀ, ਹੋਰ ਕੋਈ ਗੱਲ ਨਹੀਂ। ਸਾਡਾ ਤੇ ਚੁੱਲ੍ਹਾ ਬੰਦ ਆ, ਅਸੀਂ ਤੇ ਉਧਰੋਂ ਵੀ ਰੱਬ ਦੇ ਮਾਰਿਆਂ ਤੇ ਇੱਧਰੋਂ ਵੀ ਰੱਬ ਦੇ ਮਾਰਿਆਂ, ਅਸੀਂ ਰੋਟੀ ਪਾਣੀ ਤੋਂ ਔਤਰ ਹੋ ਚੁੱਕੇ ਹਾਂ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਚਾਹੇ ਸੰਬੰਧਿਤ ਅਧਿਕਾਰੀ ਕੋਈ ਨਹੀਂ ਪਹੁੰਚਿਆ ਜਾਇਜ਼ਾ ਲੈਣ?
ਮੈਂ ਕੱਲ ਗੁਰਦਾਸਪੁਰ ਬਕਾਇਦਾ ਫੋਨ ਕੀਤਾ ਸੀਗਾ ਮਹਿਕਮੇ ਨੂੰ ਵੀ ਆ ਕੇ ਦੇਖੋ ਕੈਮੀਕਲ ਪਿਆ, ਕਹਿੰਦੇ ਸਾਨੂੰ ਤਾਂ ਕੋਈ ਜਾਣਕਾਰੀ ਨਹੀਂ ਹੈਗੀ, ਕਹਿੰਦੇ ਵੀ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ, ਆਵਾਂਗੇ ਤੇ ਵੇਖਾਂਗੇ। ਉਹਨਾਂ ਨੇ ਕੱਲ ਦੀ ਗੱਲ ਆ, ਮੇਰੇ ਫੋਨ 'ਚ ਨੰਬਰ ਵੀ ਹੈਗਾ, ਮੈਂ ਕੱਲ ਫੋਨ ਕੀਤਾ ਉਹਨਾਂ ਨੂੰ, ਨਹੀਂ ਯਕੀਨ ਤੇ ਬਿਨੇ ਨਾਂ ਦਾ ਉੱਥੇ ਮੁਲਾਜ਼ਮ ਹੈ, ਉਹ ਕਹਿੰਦੇ ਸਾਡੇ ਨਾਲਜ 'ਚ ਕੋਈ ਨਹੀਂ ਆਇਆ ਵੀ ਕੋਈ ਦਵਾਈ ਪਈ ਹੈ ਜਾਂ ਕੈਮੀਕਲ ਪਿਆ, ਆਵਾਂਗੇ ਤਾਂ ਵੇਖਾਂਗੇ।
ਜਿਹੜੇ ਪਾਰਲੇ ਪਾਸੇ ਪਿੰਡ ਪੰਜ ਸੱਤ ਨੇ, ਫਿਰ ਉਹਨਾਂ ਨੂੰ ਕਾਫੀ ਵੱਡੇ ਪੱਧਰ ਤੇ ਖਤਰਾ ਹੈ ਇਸ ਮੌਕੇ ਬਿਮਾਰੀ ਫੈਲ ਜਾਵੇ।
ਦੇਖੋ ਬਹੁਤ ਬਿਮਾਰੀ ਫੈਲਣੀ ਹੈ ਜੀ ਇਹਦੇ ਨਾਲ ਤੇ ਬਹੁਤ ਜ਼ਿਆਦਾ, ਕੋਈ ਡੰਗਰ ਵੀ ਪਾਣੀ ਪਏਗਾ ਉਹ ਵੀ ਯਾਨੀ ਕਿ ਬਿਮਾਰ ਹੋ ਸਕਦਾ। ਜਿਹੜੇ ਇਨਸਾਨ ਮੱਛੀ ਫੜ ਕੇ ਲੈ ਗਿਆ ਉਹ ਵੀ ਕਈ ਤਾਂ ਮੈਂ ਦੇਖਿਆ ਬਿਮਾਰ ਹੋਣ ਡੇ ਆ, ਕਿ ਇਹਨੂੰ ਟੱਟੀਆਂ ਲੱਗ ਗਈਆਂ, ਮੋਸ਼ਨ ਲੱਗ ਗਿਆ, ਯਾਨੀ ਕਿ ਉਹਨਾਂ ਨੂੰ, ਯਾਨੀ ਕਿ ਇਹਦਾ ਠੇਕਾ ਨਹੀਂ ਹੋਣਾ ਚਾਹੀਦਾ। ਜਿੱਦਾਂ ਬਿਆਸ ਦੇ ਵਿੱਚ ਠੇਕਾ ਨਹੀਂ ਹੋਇਆ, ਇਹਦਾ ਵੀ ਠੇਕਾ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਇਹਦੀ ਜਾਂਚ ਕਰਨੀ ਚਾਹੀਦੀ ਹੈ, ਕਿਉਂ ਕੈਮੀਕਲ ਹਰ ਸਾਲ ਪੈਂਦਾ, ਇਹ ਕੈਮੀਕਲ ਬੰਦ ਹੋਣਾ ਚਾਹੀਦਾ ਬਸ। ਅਸੀਂ
ਪਰ ਇਸ ਵਾਰ ਗੱਲ ਕੀਤੀ ਜਾਵੇ ਤਾਂ ਕਾਫੀ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋਇਆ, ਲੱਗਦਾ ਵੀ ਤੁਹਾਨੂੰ ਪਹਿਲਾਂ ਨਾਲੋਂ ਪਹਿਲਾਂ ਪੈਂਦਾ ਹੋਵੇਗਾ, ਪਰ ਇਦਾਂ ਦਾ ਕੋਈ ਨੁਕਸਾਨ ਦੀ ਖਬਰਾਂ ਸਾਹਮਣੇ ਨਹੀਂ ਆਈਆਂ।
ਦੇਖੋ ਜੀ, ਇਹ ਸਭ ਤੋਂ ਵੱਡਾ ਕੈਮੀਕਲ ਐਕੜੀ ਵਾਰੀ ਪਿਆ ਜੀ, ਜਿੰਨਾ ਜੀ ਜੰਤੂ ਐਤੀ ਮਰਿਆ ਜੀ। ਦੇਖੋ ਜੀ, ਸੱਪ ਮਰ ਗਿਆ, ਮੱਛੀ ਮਰ ਗਿਆ, ਤੁਹਾਡੇ ਸਾਹਮਣੇ ਪਈ ਆ, ਵੇਖ ਲਓ। ਇੰਨਾ ਕੁ ਨੁਕਸਾਨ ਹੋ ਚੁੱਕਾ, ਹੱਦ ਤੋਂ ਵੱਧ ਹੋ ਚੁੱਕਾ ਜੀ। ਬਾਕੀ ਅਸੀਂ ਕੀ ਕਰ ਸਕਦੇ ਹਾਂ? ਜੇ ਸਰਕਾਰ ਸਾਡੀ ਮਦਦ ਕਰਨਾ ਚਾਹੁੰਦੀ ਹੈ, ਅਸੀਂ ਤਾਂ 25 25 30 30 ਹਜ਼ਾਰ ਰੁਪਏ ਦਾ ਲਾਇਸੈਂਸ ਇਹਨਾਂ ਕੋਲ ਲੈਂਦੇ ਹਾਂ। 10 ਮਹੀਨੇ ਦਾ ਲਾਇਸੈਂਸ ਹੁੰਦਾ, ਉਹਦੇ ਵਿੱਚ 2 ਮਹੀਨੇ ਸਾਡੇ ਸਿਆਲ ਦੇ ਵਿੱਚ ਨਹੀਂ ਲੱਗਦੇ ਜੀ। ਹੁਣ ਲੱਗਣ ਦਾ ਟਾਈਮ ਆਇਆ ਸੀਗਾ ਤੇ ਇਹ ਕੈਮੀਕਲ ਪੈ ਗਿਆ।
ਤੁਸੀਂ ਪੈਸੇ ਆਪਣੇ ਦੇ ਚੁੱਕੇ ਹੋ ਜਿਹੜਾ?
ਹਾਂਜੀ, ਅੱਧੇ ਪੈਸੇ, ਅੱਧੇ ਤੋਂ ਵੱਧ ਦੇ ਚੁੱਕੇ ਹਾਂ, ਅੱਧੇ ਦੇਣੇ ਆ। ਯਾਨੀ
ਕਿੰਨੇ ਕੁ ਬੰਦਿਆਂ ਨੇ ਜਿਹੜਾ ਅੱਗੇ 30-30 ਹਜ਼ਾਰ ਦੇ ਜਿੱਦਾਂ ਦੀ ਕਹਿੰਦੇ ਪਰਚੀਆਂ ਕਟਾਈਆਂ ਨੇ ਜਿਹਦਾ?
ਇਹ ਲਗਭਗ 350 400 ਬੰਦਾ ਹੋ ਜਾਂਦਾ ਜੀ ਕੋ ਕੁੰਡੀ ਵਾਲਾ।
ਕਾਫੀ ਵੱਡੇ ਪੱਧਰ ਤੇ ਫਿਰ ਨੁਕਸਾਨ ਆ।
ਹਾਂਜੀ, ਬਹੁਤ ਵੱਡਾ ਨੁਕਸਾਨ ਹੈ ਜੀ। ਇਹ ਠੇਕੇਦਾਰ ਨੂੰ ਨੁਕਸਾਨ ਹੈ ਤੇ ਠੇਕੇਦਾਰ ਨੂੰ ਜਿਹੜਾ ਨੁਕਸਾਨ ਹੈ ਉਹ ਤੇ ਪੂਰਾ ਕਰ ਲੇਗਾ, ਪਰ ਨੁਕਸਾਨ ਜਿਹੜਾ ਮਾੜੇ ਬੰਦੇ ਦਾ, ਜਿਨ੍ਹਾਂ ਨੇ ਲਾਇਸੈਂਸ ਲਿਆ, ਜਿਨ੍ਹਾਂ ਨੇ ਇਹੋ ਹੀ ਮੱਛੀ ਫੜ ਕੇ, ਯਾਨੀ ਕਿ ਪਤਾ ਨਹੀਂ ਜਿਹਦੀ ਆਈ ਦੀ ਉਹਨੇ ਹੀ ਆਣਾ ਸਰਕਾਰੀ ਕੋਲੋਂ, ਉਹੀ ਮੱਛੀ ਫੜਾਂਗੇ ਤੇ ਆਪਾਂ ਲਾਵਾਂਗੇ। ਪਰ ਹੁਣ ਇਸ ਟਾਈਮ ਕੁਛ ਵੀ ਦਰਿਆ ਦੇ ਵਿੱਚ ਇੱਕ ਜਿਹਨੂੰ ਕਹਿੰਦੇ ਜੀ ਜੰਤੂ ਨਹੀਂ ਰਿਹਾ।
ਕੀ ਮੰਗ ਕਰਦੇ ਹੋ ਸਰਕਾਰਾਂ ਕੋਲ ਤੇ ਪ੍ਰਸ਼ਾਸਨ ਕੋਲ ਹੁਣ?
ਸਰਕਾਰ ਕੋਲ ਇਹ ਪੈਸ਼ਨ ਕਰਨੇ ਵੀ ਇਹਦਾ ਜਿਹੜਾ ਹੱਲ ਕੀਤਾ ਜਾਏ, ਸਾਡੇ ਮਜ਼ਦੂਰ ਬੰਦਿਆਂ ਦਾ ਵੀ ਕੁਛ ਸੋਚਿਆ ਜਾਏ।
ਜਾਂਚ ਹੋਣੀ ਚਾਹੀਦੀ, ਜਾਂਚ।
ਜਾਂਚ, ਪੂਰੀ ਜਾਂਚ ਹੋਣੀ ਚਾਹੀਦੀ ਹੈ, ਇਹ ਤੋਂ ਲੈ ਕੇ ਜੜ ਤੱਕ ਜਾਂਚ ਹੋਣੀ ਚਾਹੀਦੀ ਹੈ। ਇਹ ਪ੍ਰਸ਼ਾਸਨ ਨੂੰ ਇੰਨਾ ਚਾਹੀਦਾ ਵੀ ਇਹਦੀ ਹਰ ਸਾਲ ਦੀ ਤਰ੍ਹਾਂ ਇਹਦੀ ਜਾਣਕਾਰੀ ਕੀਤੀ ਜਾਏ ਵੀ ਇਹ ਦਵਾਈ ਕਿਉਂ, ਕੈਮੀਕਲ ਕਿਉਂ ਪੈਂਦਾ, ਇਹਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ।
ਇਹ ਸਨ ਮੇਰੇ ਨਾਲ ਸਥਾਨਿਕ ਲੋਕ ਔਰ ਜਿਨ੍ਹਾਂ ਲੋਕਾਂ ਨੇ ਅੱਗੇ ਠੇਕੇਦਾਰਾਂ ਕੋਲ ਮੱਛੀ ਫੜ ਕੇ ਜਿਹੜਾ ਇੱਕ ਪਰਚੀ ਕਟਾ ਕੇ ਦੱਸ ਰਹੇ ਨੇ ਵੀ ਮਹੀਨੇ ਦਾ ਅਸੀਂ ਜਿੱਦਾਂ ਸੀਜ਼ਨ ਲੱਗਦਾ ਤੇ ਉਹਨਾਂ ਨੂੰ 30,000 ਰੁਪਇਆ ਪਰਚੀ ਦਾ ਕਟਾਇਆ ਹੋਇਆ ਸੀ ਤੇ ਮੱਛੀ 2-4 ਕਿਲੋ ਫੜ ਕੇ ਰੋਜ਼ ਆਪਣਾ ਜਿਹੜਾ ਵੇਚ ਕੇ ਗੁਜ਼ਾਰਾ ਕਰਦੇ ਸੀ ਔਰ ਆਪਣਾ ਪਰਿਵਾਰ ਪਾਲਦੇ ਸੀ। ਪਰ ਹੁਣ ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਬਿਲਕੁਲ ਦਰਿਆ ਦੇ ਕਿਨਾਰੇ ਬਿਲਕੁਲ ਖਾਲੀ ਪਿਆ ਹੋਇਆ, ਕਿਉਂਕਿ ਆਪਾਂ ਪਹਿਲਾਂ ਵੀ ਵਿਖਾ ਚੁੱਕੇ ਹਾਂ, ਕਾਫੀ ਜ਼ਿਆਦਾ ਮੱਛੀ ਜਿਹੜੀ ਦਰਿਆ ਦੇ ਆਲੇ ਦੁਆਲੇ ਜਿਹੜੀ ਪਈ ਹੋਈ ਆ, ਜਿਸ ਕਾਰਨ ਕਿਸੇ ਵੇਲੇ ਵੀ ਜਿਹੜੀ ਆ ਵੱਡੀ ਬਿਮਾਰੀ ਫੈਲ ਸਕਦੀ ਆ। ਪਰ ਸਰਕਾਰਾਂ ਅਤੇ ਪ੍ਰਸ਼ਾਸਨ ਦਾ ਕਿਸੇ ਵੀ ਅਧਿਕਾਰੀ ਵੱਲੋਂ ਹਜੇ ਤੱਕ ਕੋਈ ਵੀ ਇੱਥੇ ਪਹੁੰਚ ਕੇ ਕੋਈ ਇਸ ਤਰ੍ਹਾਂ ਦੀ ਕੋਈ ਜਾਂਚ ਨਹੀਂ ਕੀਤੀ ਜਾ ਰਹੀ, ਕਿਸੇ ਤਰ੍ਹਾਂ ਦਾ ਕੋਈ ਸੈਂਪਲ ਨਹੀਂ ਲਏ ਜਾ ਰਹੇ ਵੀ ਇਹ ਬਿਮਾਰੀ ਜਿਹੜੀ ਫੈਲੀ ਹੈ, ਚਾਹੇ ਕੋਈ ਕੈਮੀਕਲ ਪਾਇਆ ਜਾਂ ਕੀ ਆ, ਕਿਉਂਕਿ ਇਹ ਇੱਕ ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਹੀ ਆਪਾਂ ਕਹਿ ਸਕਦੇ ਹਾਂ ਵੀ ਇਹ ਦਵਾਈ ਪਾਈ ਗਈ ਹੈ ਜਾਂ ਕੈਮੀਕਲ ਪਾਇਆ ਗਿਆ। ਆਉਣ ਵਾਲੇ ਦਿਨਾਂ ਵਿੱਚ ਇਹ ਵੇਖਣਾ ਹੋਏਗਾ ਵੀ ਇਹ ਲੋਕ ਆਉਂਦੇ ਆ, ਜਿਹੜੇ ਸਰਕਾਰੀ ਅਧਿਕਾਰੀ ਨੇ ਲੋਕਾਂ ਦੇ ਕਹਿਣ ਦੇ ਬਾਵਜੂਦ ਵੀ ਆਉਂਦੇ ਆ ਜਾਂ ਨਹੀਂ ਆਉਂਦੇ, ਜਾਂ ਫਿਰ ਇਹ ਪਹਿਲਾਂ ਦੀ ਤਰ੍ਹਾਂ ਜਿੱਦਾਂ ਦੱਸ ਰਹੇ ਨੇ ਵੀ ਗੋਲਮੋਲ ਹੀ ਹੋ ਕੇ ਕੰਮ ਸਾਰਾ ਕੀਤਾ ਜਾਏਗਾ। ਕਿਉਂਕਿ ਪੰਜਾਬ ਕੇਸਰੀ jagbani ਦੀ ਟੀਮ ਵੱਲੋਂ ਗਰਾਊਂਡ ਜ਼ੀਰੋ ਤੋਂ ਲੈ ਕੇ ਸਾਰਾ ਦੱਸਿਆ ਜਾ ਰਿਹਾ ਹੈ। ਜਦੋਂ ਲੋਕਾਂ ਦੇ ਹੜ੍ਹ ਆਏ ਸੀ, ਉਦੋਂ ਵੀ jagbani ਪੰਜਾਬ ਕੇਸਰੀ ਟੀਮ ਜਿਹੜੀ ਹੈ ਗਰਾਊਂਡ ਜ਼ੀਰੋ ਤੇ ਪਹੁੰਚੀ ਸੀ ਔਰ ਅੱਜ ਜੇਕਰ ਲੋਕਾਂ ਨੂੰ ਇੱਕ ਬਿਮਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜੇਕਰ ਦਰਿਆ ਦੇ ਮੱਛੀਆਂ ਜਿਹੜੀਆਂ ਮਰੀਆਂ ਵਿਖਾਈ ਦੇ ਰਹੀਆਂ ਨੇ, ਅੱਜ ਵੀ jagbani ਪੰਜਾਬ ਕੇਸਰੀ ਦੀ ਟੀਮ ਜਿਹੜੀ ਹੈ ਬਿਲਕੁਲ ਗਰਾਊਂਡ ਜ਼ੀਰੋ ਤੋਂ ਪਹੁੰਚ ਕੇ ਲੋਕਾਂ ਦੀ ਸਮੱਸਿਆ ਜਿਹੜੀ ਹੈ ਪ੍ਰਸ਼ਾਸਨ ਤੱਕ ਪਹੁੰਚਾ ਰਹੀ ਆ। ਆਉਣ ਵਾਲੇ ਦਿਨਾਂ ਵਿੱਚ ਵੇਖਣਾ ਹੋਏਗਾ ਕਿ ਪ੍ਰਸ਼ਾਸਨ ਇਸ ਦੇ ਉੱਤੇ ਕੋਈ ਜਾਂਚ ਪੜਤਾਲ ਚਾਹੇ ਕੋਈ ਕਮੇਟੀ ਦਾ ਗਠਨ ਕਰਦੇ ਆ, ਕੋਈ ਜਾਂਚ ਹੁੰਦੀ ਜਾਂ ਫਿਰ ਲੋਕ ਇਦਾਂ ਹੀ ਬਸ ਹਰ ਸਾਲ ਜਿੱਦਾਂ ਹੁੰਦਾ ਆਪਣਾ ਇਦਾਂ ਦੁੱਖ ਬੋਲ ਕੇ ਦੱਸ ਕੇ ਸਿਰਫ ਆਪਣੀ ਤਕਲੀਫ ਜਿਹੜੀ ਹੈ ਲੋਕਾਂ ਤੱਕ ਹੀ ਮਚਾ ਕੇ ਫਿਰ ਵਿਚਾਰੇ ਆਪਣੇ ਘਰਾਂ ਤੱਕ ਹੀ ਬਹਿਣ ਲਈ ਸੀਮਿਤ ਹੁੰਦੇ ਹਨ। ਕੈਮਰਾਮੈਨ ਵਰਿੰਦਰ ਠਾਕਰ ਦੇ ਨਾਲ ਹਰਜਿੰਦਰ ਸਿੰਘ ਰਾਏ, jagbani ਪੰਜਾਬ ਕੇਸਰੀ ਟੀਵੀ, ਬਕੌੜਾ ਪੱਤਨ, ਗੁਰਦਾਸਪੁਰ।